Thank you ਜਿਹੜੇ ਵੀ ਇਹ ਜਿਹੜਾ ਇਹ ਧੱਕੇ ਕਰਕੇ ਢਾਣਾ ਚਾਹੁੰਦੇ ਸੀਗੇ ਹਾਈ ਕੋਰਟ ਨੇ ਆਰਡਰ ਕਰ ਦਿੱਤੇ ਕਿ ਕਿਸੇ ਦਾ ਨਹੀਂ ਰਹੇਗਾ ਉਹ ਹਾਈ ਕੋਰਟ ਝੂਠ ਬੋਲ ਰਹੀ ਹੈ ਇਹ ਸੱਚੇ ਸਾਰੇ ਅੱਛੇ ਸਾਲ ਜਿਹੜੇ ਕੋਈ ਮੁੱਦਾ ਨਹੀਂ ਆਇਆ ਆ ਅੱਛੇ ਸਾਲ ਜੀ ਇਹਨਾਂ ਨੂੰ ਕੋਈ ਮੁੱਦਾ ਬਹੁਤੀ ਸਰਕਾਰਿਓ ਪਟਿਆਲਾ ਨਿਵਾਸੀਓ ਅੱਜ ਅਸੀਂ ਭਾਰਤੀ ਜਨਤਾ ਪਾਰਟੀ ਦੇ ਸਮੂਹ ਕੌਂਸਲਰਾਂ ਨਾਲ ਜਿੱਥੇ ਸਾਡੇ ਮਿਊਨਿਸਪਲ ਕਾਰਪੋਰੇਸ਼ਨ ਪਟਿਆਲਾ ਦਾ ਜਨਨ ਹਾਊਸ ਵੀ ਉਥੇ ਅੱਜ ਜਿੱਥੇ ਵਪਾਰੀਆਂ ਦੇ ਪਿੱਟੇ ਦੇ ਵਿੱਚ ਚੂਰਾ ਮਾਰਨ ਵਾਲਾ ਇੱਕ ਮਤਾ ਜਿਹਦੇ ਵਿੱਚ ਟੈਕਸਾਂ ਦੇ ਵਿੱਚ 10 ਤੋਂ 15 ਗੁਣਾ ਦਾ ਵਾਅਦਾ ਕੀਤਾ ਗਿਆ ਸੀਗਾ ਉਸ ਮਤੇ ਦੇ ਖਿਲਾਫ ਸਾਡੇ ਤੋਂ ਭਾਰਤੀ ਜਨਤਾ ਪਾਰਟੀ ਦੇ ਕੌਂਸਲਰਾਂ ਨੂੰ ਸਮੂਹ ਦੀ ਇੱਕ ਵਰਤੇ ਪ੍ਰਦਰਸ਼ਨ ਕੀਤਾ ਗਿਆ ਜਿਸ ਪ੍ਰਦਰਸ਼ਨ ਦੇ ਸਦਕਾ ਸਾਡੀ ਅੱਜ ਸੰਖਿਆਵਲ ਘੱਟ ਹੋਣ ਦੇ ਬਾਵਜੂਦ ਵੀ ਅਸੀਂ ਜਿਹੜਾ ਇਸ ਮਤੇ ਨੂੰ ਜਿਹੜਾ ਹੈ ਉਹ ਰੋਕਰ ਦੇ ਵਿੱਚ ਕਾਮਯਾਬ ਹੋਏ ਹਾਂ ਇਹਦੇ ਲਈ ਮੈਂ ਪਟਿਆਲਾ ਦੇ ਸਾਰੇ ਹੀ ਵਪਾਰੀ ਭਾਈਆਂ ਨੂੰ ਵਧਾਈ ਦੇਣਾ ਚਾਹੁੰਦਾ ਕਿ ਅੱਜ ਜਿਹੜੀ ਤੁਹਾਡੀ ਆਵਾਜ਼ ਬਣ ਕੇ ਅਸੀਂ ਮਿਊਨਿਸਪਲ ਕਾਰਪੋਰੇਸ਼ਨ ਦੇ ਵਿੱਚ ਜਿਹੜੀ ਇਹ ਤੁਹਾਡੀ ਪਿੱਠ ਦੇ ਵਿੱਚ ਵੱਜਣ ਵਾਲਾ ਚੂਰਾ ਉਹਨੂੰ ਰੋਕਿਆ ਤਾਂ ਸਾਡੇ ਵੱਲੋਂ ਇਸ ਇਸ ਨੂੰ ਲੈ ਕੇ ਸਾਡੇ ਲੀਡਰ ਮੁੰਡਾ ਜੈਨ ਕੌਂਦਿ ਤੋਂ ਮੇਰੇ ਜਿਹੜੇ ਸਾਡੇ ਨਿਰਦੇਸ਼ ਸੀਗੇ ਉਹਨੂੰ ਪੂਰਾ ਕਰਦੇ ਹੋਏ ਅੱਜ ਅਸੀਂ ਆਪਣੇ ਸ਼ਹਿਰ ਦੇ ਹਰ ਵਰਗ ਦੇ ਚਾਹੇ ਵਪਾਰੀਆ ਚਾਹੇ ਉਹ ਕਰਮਚਾਰੀਆ ਹਰ ਵਰਗ ਦੇ ਨਾਲ ਸਾਡੀ ਪਾਰਟੀ ਜਨਤਾ ਪਾਰਟੀ ਤੇ ਉਹਨਾਂ ਦੇ ਜਿਹੜੇ ਨੁਮਾਇੰਦੇ ਆ ਪੜੇ ਆ ਔਰ ਮੈਂ ਆਪ ਸਭ ਨੂੰ ਇਹ ਵੀ ਵਿਸ਼ਵਾਸ ਦਿਵਾਉਣਾ ਚਾਹਨਾ ਕਿ ਆਉਣ ਵਾਲੇ ਸਮੇਂ ਵਿੱਚ ਵੀ ਜਿੰਨੇ ਵੀ ਲੋਕ ਐਸੀ ਫੈਸਲੇ ਹੋਣਗੇ ਪਾਰਟੀ ਜਨਤਾ ਪਾਰਟੀ ਦਾ ਸਮਰਥਨ ਕਰੇਗੀ ਔਰ ਜਿੰਨੇ ਵੀ ਫੈਸਲੇ ਜਿਹੜੇ ਲੋਕ ਖਾਲੀ ਹੋਣਗੇ ਉਹਦੇ ਖਿਲਾਫ ਪਾਰਟੀ ਜਨਤਾ ਪਾਰਟੀ ਤੁਹਾਡੇ ਸਭ ਦੀ ਆਵਾਜ਼ ਬਣ ਕੇ ਹਮੇਸ਼ਾ ਇਕਟਾ ਕੇ ਖੜੇਗੀ ਸੋ ਅੱਜ ਦਾ ਜਿਹੜਾ ਇਹ ਫੈਸਲਾ ਹੈ ਇਹਦੇ ਲਈ ਮੈਂ ਆਪ ਜੀ ਦੀ ਆਪ ਸਭ ਸ਼ਬਦ ਦੀ ਕੀ ਤਾਕਤ ਸਦਕਾ ਅੱਜ ਸਾਡੇ ਸਾਰੇ ਕੌਂਸਲਰ ਸਹਿਬਾਨਾਂ ਦੇ ਪ੍ਰਦਰਸ਼ਨ ਸਦਕਾ ਅਸੀਂ ਜਿਹੜਾ ਹੈ ਇਹ ਜਿਹੜਾ ਟੈਕਸਾਂ ਦੇ ਵਿੱਚ ਵਾਅਦੇ ਦਾ ਜਿਹੜਾ ਮਤ ਹੈ ਉਹਨੂੰ ਲੋਕ ਲਿੱਤਾ ਗਿਆ ਜਿਹਦੇ ਲਈ ਅਸੀਂ ਸਭ ਆਪ ਸਭ ਸ਼ਹਿਰ ਵਾਸੀਆਂ ਨੂੰ ਵਧਾਈ ਦੇਣੀ ਹੈ ਧੰਨਵਾਦ ਜੈ ਹਿੰਦ